ਫਗਵਾੜਾ ਨਜ਼ਦੀਕ ਪਿੰਡ ਪਾਂਸਟਾ ਵਿਖੇ ਮੋਟਰਸਾਈਕਲ ਤੇ ਕਾਰ ਦੀ ਹੋਈ ਟੱਕਰ ਵਿੱਚ ਪਤੀ ਪਤਨੀ ਦੇ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਹਾਦਸੇ ਤੋਂ ਤੁਰੰਤ ਬਾਅਦ ਹੀ ਜ਼ਖਮੀਆਂ ਨੂੰ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਪਤੀ ਤਰਲੋਚਨ ਕੁਮਾਰ ਵਾਸੀ ਨੰਗਲ ਕਲਾਂ ਨੇ ਦੱਸਿਆ ਕਿ ਉਹ ਆਪਣੇ ਮੋਟਰਸਾਈਕਲ ਤੇ ਆਪਣੀ ਪਤਨੀ ਸੰਤੋਸ਼ ਕੁਮਾਰੀ ਨਾਲ ਰਿਹਾਣਾ ਜੱਟਾ ਜਾ ਰਿਹਾ ਸੀ, ਤਾਂ ਜਦੋਂ ਉਹ ਬਾਬਾ ਭੂਰੇ ਸ਼ਾਹ ਦੀ ਜਗ੍ਹਾ ਕੋਲ ਪਹੁੰਚੇ ਤਾਂ ਸਾਹਮਣੇ ਤੋਂ ਆ ਰਹੀ i20 ਕਾਰ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਉਸ ਦੀ ਪਤਨੀ ਵਿਸਤ ਦੁਆਬਾ ਨਹਿਰ ਵਿੱਚ ਡਿੱਗ ਪਈ। ਉਹਨਾਂ ਦੱਸਿਆ ਕਿ ਉਸ ਨੇ ਆਪਣੀ ਪਤਨੀ ਨੂੰ ਬਚਾਉਣ ਲਈ ਖੁਦ ਵੀ ਨਹਿਰ ਵਿੱਚ ਛਾਲ ਮਾਰ ਦਿੱਤੀ, ਪਰ ਪਾਣੀ ਜ਼ਿਆਦਾ ਹੋਣ ਕਾਰਨ ਉਹ ਬਾਹਰ ਨਹੀਂ ਨਿਕਲ ਸਕੇ, ਜਿਸ ਤੋਂ ਬਾਅਦ ਉਹਨਾਂ ਰੌਲਾ ਪਾਇਆ ਤਾਂ ਆਲੇ ਦੁਆਲੇ ਦੇ ਇਕੱਠੇ ਹੋਏ ਲੋਕਾਂ ਨੇ ਉਹਨਾਂ ਨੂੰ ਰੱਸੀਆਂ ਪਾ ਕੇ ਬਾਹਰ ਕੱਢਿਆ ਤੇ ਪਾਂਸਟਾ ਹਸਪਤਾਲ ਵਿਖੇ ਦਾਖਲ ਕਰਵਾਇਆ।
ਅਸੀਂ ਜੀ ਆਪਣੇ ਸਾਈਡ 'ਤੇ ਆ ਰਹੇ ਸੀ।
ਜੀ।
25-30 ਦੀ ਸਪੀਡ 'ਤੇ ਸੀਗੇ ਅਸੀਂ। ਮੂਹਰੇ ਕੱਚੀ ਸੜਕ 'ਤੇ ਹੌਲੀ ਕੀਤਾ, ਉਹ ਗੱਡੀ ਵਾਲਾ ਮੋਬਾਈਲ ਚਲਾ ਰਿਹਾ ਸੀ ਆਪਣਾ।
ਜੀ।
ਉਹਨੂੰ ਬਿਲਕੁਲ ਇਹ ਨਹੀਂ ਪਤਾ ਬੰਦੇ ਮੂਹਰੇ ਆ ਰਹੇ ਆ, ਨਹੀਂ ਆ ਰਹੇ। ਉਹ ਗੱਡੀ ਜਿੱਦਾਂ ਹੁਣ ਰੇਸ ਦਿੱਤੀ, ਸਾਡਾ ਮੋਟਰਸਾਈਕਲ ਸਾਨੂੰ ਵਿੱਚ ਮਾਰ ਕੇ ਸਾਨੂੰ ਨਹਿਰ 'ਚ ਸੁੱਟ ਦਿੱਤਾ।
ਤੁਸੀਂ ਕਿੰਨੇ ਜਣੇ ਸੀਗੇ ਜੀ?
ਅਸੀਂ, ਮੈਂ ਤੇ ਮੇਰੇ ਵਾਈਫ ਸੀ ਦੋਨੇ ਜਾਣੇ।
ਕੀ ਨਾਂ ਉਹਨਾਂ ਦਾ ਜੀ?
ਮੈਂ ਸੰਤੋਸ਼ ਕੁਮਾਰੀ।
ਤੁਸੀਂ ਕਿੱਥੋਂ ਤੇ ਕਿੱਥੇ ਜਾ ਰਹੇ ਸੀਗੇ?
ਅਸੀਂ ਆਪਣੇ ਨੰਗਲ ਕਲਾਂ ਤੋਂ ਜੀ ਰਿਹਾਣੇ ਜੱਟਾਂ ਰਿਸ਼ਤੇਦਾਰਾਂ ਦੇ ਜਾ ਰਹੇ ਸੀ।
ਅੱਛਾ, ਇਹ ਕਿੰਨੇ ਵਜੇ ਦੀ ਗੱਲ ਹੈ ਜੀ?
ਕੋਈ ਇਹ 7, 6:45 ਵਜੇ ਦੀ ਗੱਲ ਹੈ।
ਇਹ ਆਹਮਣੋ ਸਾਹਮਣੇ ਟੱਕਰ ਹੈ ਜੀ?
ਆਹਮਣੋ ਸਾਹਮਣੇ ਹੋਈ ਆ, ਉਹ ਰੋਂਗ ਸਾਈਡ 'ਤੇ ਆ ਰਿਹਾ ਸੀ ਉਧਰੋਂ।
ਅੱਛਾ, ਤੇ ਕਿੱਥੇ ਕਿਹਦੇ ਕੇ ਲਾਗੇ ਹੋਈ ਹੈ ਜੀ ਇਹ?
ਇਹ ਜੀ ਪੀਰਾਂ ਦੀ ਜਗ੍ਹਾ ਹੈ ਜੀ, ਗੈਰੇਜ ਜੀ ਜਿਹੜਾ ਸਾਹਮਣੇ, ਉਹਦੇ ਸਾਹਮਣੇ।
ਠੀਕ ਹੈ, ਤੇ ਹੁਣ ਸੱਟਾਂ ਸੁੱਟਾਂ ਕਿੰਨੀਆਂ ਕੁ ਹੈ ਤੁਹਾਡੇ ਤਾਂ ਤੁਹਾਡੀ ਵਾਈਫ ਦੇ?
ਮੇਰੇ ਵਾਈਫ ਦੇ ਸਿਰ 'ਤੇ ਸੱਟ ਲੱਗੀ ਹੈ, ਹੱਥਾਂ 'ਤੇ ਲੱਗੀ ਹੈ ਅਤੇ ਮੇਰੀ ਇਹ ਲੱਤ ਫ੍ਰੈਕਚਰ ਹੋ ਗਈ ਜੀ ਲੱਗਦੀ ਹੈ।
ਜੀ। ਜੀ।
ਮੈਨੂੰ ਕੁਛ ਨਹੀਂ ਪਤਾ ਲੱਗਦਾ ਵੀ ਮੇਰੀ ਲੱਤ ਹੈਗੀ ਜਾਂ ਨਹੀਂ ਹੈਗੀ।
ਜੀ, ਤੇ ਹੁਣ ਫਿਰ ਤੁਹਾਨੂੰ ਮਤਲਬ ਬਾਹਰ ਕਿੱਦਾਂ ਕੱਢਿਆ ਜੀ ਲੋਕਾਂ ਨੇ?
ਬਾਹਰ ਜੀ ਲੋਕਾਂ ਨੇ ਸਾਨੂੰ ਉੱਥੇ ਬੰਦੇ ਨੇ ਰੱਸੀਆਂ ਪਾ ਕੇ ਬਾਹਰ ਕੱਢਿਆ ਸਾਨੂੰ।
ਹਾਂ, ਰੱਸੀਆਂ ਪਾ ਕੇ ਬਾਹਰ ਕੱਢਿਆ।
ਹਾਂਜੀ, ਮੈਂ ਆਪਣੇ ਘਰ ਵਾਲੀ ਨੂੰ ਸਾਹ ਦਵਾ ਰਿਹਾ ਸੀ, ਉੱਪਰ ਥੱਲੇ ਹੋ ਕੇ ਇਹ ਵਿੱਚ ਡਿੱਗ ਪਏ ਅਤੇ ਮੈਂ ਪਿੱਛੇ ਛਾਲ ਮਾਰ ਕੇ ਉਹਨਾਂ ਨੂੰ ਬਚਾ ਰਿਹਾ ਸੀ। ਅਤੇ ਮੂਹਰੇ ਭਈਏ ਨੇ ਰੱਸੀ ਸੁੱਟ ਕੇ ਆਪ ਛਾਲ ਮਾਰ ਕੇ ਇਹਨਾਂ ਨੂੰ ਬਚਾਇਆ।
ਠੀਕ ਠੀਕ ਠੀਕ। ਠੀਕ ਠੀਕ ਠੀਕ।
ਹਾਂਜੀ।
ਚਲੋ, ਹੁਣ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਤੋਂ ਜੀ ਅਸੀਂ ਹੁਣ ਇਨਸਾਫ ਦੀ ਕਰਦੇ ਵੀ ਗਲਤੀ ਗੱਡੀ ਵਾਲੇ ਦੀ ਆ, ਉਹ ਬਿਲਕੁਲ ਦਾਰੂ ਪੀਤੀ ਹੋਈ ਸੀ ਕਹਿੰਦੇ ਬੰਦੇ ਕਹਿ ਰਹੇ ਆ।
ਜੀ।
ਵੀ ਦਾਰੂ ਨਸ਼ੇ ਦੀ ਹਾਲਤ ਵਿੱਚ ਸੀ ਉਹ।
ਉਧਰ ਸਿਵਲ ਹਸਪਤਾਲ ਪਾਂਸਟਾ ਦੇ ਡਾਕਟਰ ਨੇ ਦੱਸਿਆ ਕਿ ਦੋਵਾਂ ਪਤੀ ਪਤਨੀ ਨੂੰ ਸੱਟਾਂ ਜ਼ਿਆਦਾ ਲੱਗਣ ਦੇ ਚੱਲਦਿਆਂ ਸਿਵਲ ਹਸਪਤਾਲ ਫਗਵਾੜਾ ਵਿਖੇ ਰੈਫਰ ਕੀਤਾ ਗਿਆ ਹੈ।
ਮੇਰਾ ਨਾਮ ਡਾਕਟਰ ਮੋਇਨ ਮੁਹੰਮਦ ਹੈ ਜੀ। ਮੈਂ ਪਾਂਸਟੇ ਤੇ ਮੈਡੀਕਲ ਅਫਸਰ ਹਾਂ ਜੀ, ਸਿਵਲ ਹਸਪਤਾਲ।
ਹਾਂਜੀ ਡਾਕਟਰ ਸਾਹਿਬ, ਇੱਕ ਐਕਸੀਡੈਂਟ ਹੋਇਆ ਆ ਤੇ ਇੱਥੇ ਦੋ ਪੇਸ਼ੈਂਟ ਆਏ ਆ, ਕੀ ਉਹਨਾਂ ਦੀ ਸਥਿਤੀ ਹੈ ਇਸ ਵੇਲੇ?
ਪੇਸ਼ੈਂਟ ਦਾ ਨਾਮ ਇੱਕ ਦਾ ਦੋ ਹਸਬੈਂਡ ਵਾਈਫ ਹੈ ਦੋਵੇਂ, ਇੱਕ ਦਾ ਤਰਲੋਚਨ ਸਿੰਘ ਕੁਮਾਰ ਹੈ ਤੇ ਇੱਕ ਦਾ ਤਰਲੋਚਨ ਕੁਮਾਰ ਸੰਤੋਸ਼ ਰਾਣੀ ਹੈ।
ਜੀ।
ਤੇ ਇਹ ਨੰਗਲ ਕਲਾਂ ਦੇ ਰਹਿਣ ਵਾਲੇ ਆ।
ਜੀ।
ਪਾਂਸਟੇ ਨਹਿਰ ਤੇ ਐਕਸੀਡੈਂਟ ਹੋਇਆ ਸੀਗਾ।
ਜੀ, ਤੇ ਕਿੰਨੀਆਂ ਕੁ ਸੱਟਾਂ ਆ ਇਹਨਾਂ ਦੇ?
ਸੱਟਾਂ ਨਾਲੋਂ ਬਚਾਅ ਆ, ਖਤਰੇ ਤੋਂ ਬਾਹਰ ਆ ਉੱਦਾਂ। ਇੱਕ ਐਕਸਰੇ ਦੀ ਲੋੜ ਹੈਗੀ ਆ, ਉਹ ਆਪਾਂ ਨੂੰ ਐਡਵਾਈਸ ਕਰ ਚੁੱਕੇ ਹਾਂ।
ਜੀ, ਤੇ ਹੁਣ ਕਿੱਦਾਂ ਤੁਸੀਂ ਇੱਥੇ ਰੱਖੋਗੇ ਕਿ ਰੈਫਰ ਕਰਨ ਲੱਗੇ ਆ?
ਨਹੀਂ, ਫਿਲਹਾਲ ਤਾਂ ਅਸੀਂ ਐਕਸਰੇ ਲਈ ਰੈਫਰ ਕਰਾਂਗੇ ਫਗਵਾੜੇ।
ਫਗਵਾੜੇ ਰੈਫਰ।
ਸਰਕਾਰੀ।
ਉਧਰ ਇਸ ਹਾਦਸੇ ਦੀ ਸੂਚਨਾ ਮਿਲਦੇ ਸਾਰ ਹੀ ਪਾਂਸਟਾ ਪੁਲਿਸ ਚੌਂਕੀ ਦੇ ਇੰਚਾਰਜ ਗੁਰਸ਼ਰਨ ਸਿੰਘ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚੇ ਤੇ ਕਾਰ ਚਾਲਕ ਨੂੰ ਹਿਰਾਸਤ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਇਹ ਕੱਲ੍ਹ ਜੀ ਸਾਨੂੰ ਕਿਸੇ ਰਾਹਗੀਰ ਨੇ ਚੌਂਕੀ ਇੱਥੇ ਇਤਲਾਹ ਦਿੱਤੀ ਸੀ ਵੀ ਬਾਬੇ ਭੂਰੇ ਸ਼ਾਹ ਦੀ ਜਗ੍ਹਾ ਲਾਗੇ ਐਕਸੀਡੈਂਟ ਹੋਇਆ ਤੇ ਡਰਾਈਵਰ ਜਿਹੜਾ i20 ਵਾਲੀ ਗੱਡੀ ਵਾਲਾ ਆ ਤੇ ਸ਼ਰਾਬੀ ਹਾਲਤ ਵਿੱਚ ਆ।
ਜੀ।
ਤੇ ਲੋਕਾਂ ਨੇ ਜਿਹੜੇ ਜ਼ਖਮੀ ਆ ਉਹਨਾਂ ਨੂੰ ਤਾਂ ਨਹਿਰ ਚੋਂ ਕੱਢ ਕੇ ਹਸਪੀਟਲ ਪਹੁੰਚਾਤਾ ਤੇ ਇਹ ਡਰਾਈਵਰ ਸ਼ਰਾਬੀ ਉੱਥੇ ਖੜਾ ਆ, ਪਬਲਿਕ ਨੇ ਰੋਕਿਆ ਵੀ ਤੁਸੀਂ ਜਾਓ ਮੌਕੇ ਤੇ।
ਜੀ।
ਅਸੀਂ ਫਿਰ ਮੌਕੇ ਤੇ ਗਏ ਸੀ। ਮੌਕੇ ਤੇ ਜਾ ਕੇ ਡਰਾਈਵਰ ਦਵਿੰਦਰ ਸਿੰਘ ਵਾਸੀ ਨਰੋੜ ਹੈ, ਜਿਹੜਾ ਸਾਬਕਾ ਫੌਜੀ ਆ, ਇਹਨੂੰ ਗੱਡੀ ਸਮੇਤ ਕਾਬੂ ਕਰ ਲਿਆ ਸੀਗਾ।
ਜੀ।
ਇਹਨੂੰ ਲਿਆ ਕੇ ਫਿਰ ਇਹਦਾ ਡਾਕਟਰੀ ਮੁਲਾਜ਼ਾ ਕਰਾਇਆ ਸੀ ਤੇ ਮੌਕੇ ਤੇ ਜਿਹੜੀ ਜਾਣਕਾਰੀ ਲਈ ਸੀ ਉਹਦੇ ਮੁਤਾਬਕ ਇਹ ਤਰਲੋਚਨ ਸਿੰਘ ਤੇ ਇਹਦੀ ਵਾਈਫ ਸੰਤੋਸ਼ ਰਾਣੀ ਇਹ ਮੋਟਰਸਾਈਕਲ ਤੇ ਜਾਂਦੇ ਸੀ ਤੇ ਇਹਨੇ ਫੇਟ ਮਾਰੀ ਸੀਗੀ ਡਰਾਈਵਰ ਨੇ।
ਜੀ। ਜੀ।
ਤੇ ਉਹ ਮੌਕੇ ਤੇ ਨਹਿਰ ਦੇ ਉੱਤੇ ਰੇਲਿੰਗ ਨਾ ਹੋਣ ਕਰਕੇ ਨਹਿਰ ਤੇ ਡਿੱਗ ਗਏ ਸੀ, ਨਹਿਰ ਚੱਲਦੀ ਸੀ।
ਜੀ।
ਬਟ ਲੋਕਾਂ ਨੇ ਉੱਥੇ ਮੌਕੇ ਤੇ ਜਿਹੜੇ ਹਾਜ਼ਰ ਸੀ ਉਹਨਾਂ ਨੇ ਪਬਲਿਕ ਦੀ ਹੈਲਪ ਦੇ ਨਾਲ ਇਹਨਾਂ ਨੂੰ ਬਾਹਰ ਕੱਢ ਕੇ ਪਾਂਸਟੇ ਹਸਪੀਟਲ ਪਹੁੰਚਾਇਆ ਸੀ।
ਤੇ ਹੁਣ ਸਰ ਕਿੱਦਾਂ ਪਾਂਸਟੇ ਹਸਪੀਟਲ ਹੈ ਕਿ ਰੈਫਰ ਕਰ?
ਇਹ ਨਹੀਂ, ਪਾਂਸਟੇ ਅਸੀਂ ਗਏ ਸੀਗੇ ਤੇ ਇਹਨਾਂ ਨੂੰ ਰੈਫਰ ਕਰ ਦਿੱਤਾ ਫਗਵਾੜੇ। ਇਹਨਾਂ ਦੇ ਗੁੱਝੀਆਂ ਸੱਟਾਂ ਸੀਗਾ ਕੋਈ, ਇਸ ਕਰਕੇ ਜੀ।
ਤੇ ਪੁਲਿਸ ਵੱਲੋਂ ਹੁਣ ਕੀ ਕਾਰਵਾਈ ਕੀਤੀ ਗਈ ਹੈ ਜੀ?
ਪੁਲਿਸ ਵੱਲੋਂ ਇਹਨਾਂ ਦੀ ਆਪਸ ਵਿੱਚ ਰਾਤ ਦੋਨਾਂ ਤਰ੍ਹਾਂ ਦੀ ਮੋਹਤਬਰਾਂ ਨੇ ਰਾਜੀਨਾਮੇ ਦੀ ਗੱਲ ਤੋਰੀ ਸੀ, ਇਸ ਕਰਕੇ ਇਹਨਾਂ ਥੋੜਾ ਸਾਡੇ ਕੋਲ ਟਾਈਮ ਲਿਆ ਆ।
ਜੀ।
ਅਸੀਂ ਰਾਤ ਦਾ ਡਰਾਈਵਰ ਦਾ ਮੁਲਾਜ਼ਾ ਕਰਾਇਆ, ਪਰ ਹਜੇ ਦੁਬਾਰਾ ਹੁਣ ਇਹਨਾਂ ਦੀ ਸਟੇਟਮੈਂਟ ਲੈਂਦੇ ਆ। ਜੇ ਤਾਂ ਇਹਨਾਂ ਦਾ ਨਾ ਕਿਸੇ ਪਾਸੇ ਕੋਈ ਰਾਜੀਨਾਮਾ ਹੋਇਆ ਜੀ, ਫਿਰ ਜੋ ਮੁਦਈ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਊਗੀ।